ਆਹ ਤੇ ਇਹਨਾਂ ਦੇ ਘਰ ਦੇ ਮੂਹਰੇ ਤਾਰ ਗਿਰੀ ਹੋਈ। ਇਹਨਾਂ ਦੇ ਘਰ ਦੇ ਮੂਹਰੇ, ਇਹਨਾਂ ਦੇ ਘਰ ਦੇ ਮੂਹਰੇ ਤਾਰ ਟੁੱਟੀ।
ਸਾਡੇ ਘਰ ਦੇ ਮੂਹਰੇ ਤਾਰਾਂ ਟੁੱਟੀਆਂ ਪਈਆਂ, ਬੱਚੇ ਛੋਟੇ ਛੋਟੇ ਹੈਗੇ ਆ, ਕੋਈ ਸੁਣਵਾਈ ਨਹੀਂ ਹੋ ਰਹੀ। ਰਾਤ ਦੇ ਲੱਗੇ ਹੋਏ ਆ ਅਸੀਂ, ਪੂਰੀ ਰਾਤ ਹੋ ਗਈ ਸਾਨੂੰ ਇਹਨਾਂ ਦੇ ਮਗਰ ਪਿਆ ਨੂੰ, ਕੋਈ ਸੁਣਵਾਈ ਨਹੀਂ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋ ਰਹੀ।
ਕੋਈ ਸਰਪੰਚ ਨਹੀਂ ਹੱਥ ਪੱਲਾ ਫੜਾਉਂਦਾ।
ਕੋਈ ਹਾਂ, ਨਾ ਸਰਪੰਚ ਹੈ, ਨਾ ਇਹ ਆਮ ਆਦਮੀ ਵਾਲੇ ਪਾਰਟੀ ਵਾਲੇ। ਸਿਰ ਦੇ ਲਾਰੇ ਲਾਰੇ ਆ ਰਹੇ ਬੰਦੇ, ਆ ਰਹੇ ਬੰਦੇ, ਰਾਤ ਦੇ ਹੋ ਗਏ। ਅੱਜ ਸੋਮਵਾਰ ਤੋਂ ਲੈ ਕੇ ਅੱਜ ਤੱਕ ਹੋ ਗਏ, ਪਤਾ ਨਹੀਂ ਕਿੰਨੀ ਵਾਰੀ ਤਾਰ ਟੁੱਟ ਗਈ। ਟੋਟਾ ਪਾ ਜਾਂਦੇ ਆ, ਦਸ ਮਿੰਟ ਟਿਕਦੀ, ਫੇਰ ਉਹੀ ਹਾਲ ਮੁੜ ਕੇ। ਪਰੇਸ਼ਾਨ ਹੋਏ ਪਏ, ਅੱਜ ਅੱਠ ਦਿਨ ਹੋ ਗਏ।
ਗੁਰਮੀਤ ਪ੍ਰਧਾਨ ਅੱਜ ਕੋਈ ਨਹੀਂ ਸੁਣਦਾ। ਰਾਤ ਦੇ ਚੌਵੀ ਘੰਟੇ ਹੋ ਗਏ ਜਾਗਦਿਆਂ ਨੂੰ, ਪੂਰਾ ਮਹੱਲਾ।
ਪੰਨਾ ਲਾਲ, ਪੰਨਾ ਲਾਲ ਵੀ ਨਹੀਂ ਸੁਣਦਾ।
ਹਾਂ, ਕੋਈ ਸਰਪੰਚ ਕੋਈ ਨਹੀਂ ਸੁਣਦਾ ਪਿਆ ਇਸ ਟਾਈਮ ਸਾਡੀ। ਬਿਜਲੀ ਵਾਲਾ ਕੋ ਜਾਂਦੇ, ਉਹ ਲੱਕੜ ਦੇ ਮੁੰਡੇ ਦੇ ਕੇ ਤੋੜ ਦਿੰਦੇ ਆ ਜੀ।